ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਵਿੱਚ ਚਾਰ ਹਵਾਲਾਤਿਆਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਦੱਸਿਆ ਜਾ ਰਿਹਾ ਹੈ ਕਿ ਤਿੰਨ ਹਵਾਲਾਤਿਆਂ ਦੀ ਕੱਲ ਮੌਤ ਹੋ ਗਈ ਸੀ ਤੇ ਇੱਕ ਹਵਾਲਾਤੇ ਦੀ ਅੱਜ ਮੌਤ ਹੋ ਗਈ ਹੈ ਇਸ ਮੌਕੇ ਮ੍ਰਿਤਕ ਹਵਾਲਾਤਿਆਂ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਬੱਚੇ ਕਾਫੀ ਸਮੇਂ ਤੋਂ ਬਿਮਾਰ ਸਨ ਤੇ ਕਈ ਵਾਰ ਕੇਂਦਰੀ ਜੇਲ੍ਹ ਦੇ ਸਿਕਿਉਰਿਟੀ ਇੰਚਾਰਜ ਨੂੰ ਇਲਾਜ ਕਰਵਾਉਣ ਲਈ ਕਿਹਾ ਗਿਆ ਸੀ ਪਰ ਉਨ੍ਹਾਂ ਵੱਲੋਂ ਹਵਾਲਾਤਿਆਂ ਦੀ ਕੋਈ ਸੁਣਵਾਈ ਨਹੀਂ ਹੋਈ ਜੇਕਰ ਸਮੇਂ ਸਿਰ ਸਿਕਿਉਰਿਟੀ ਇੰਚਾਰਜ ਵੱਲੋਂ ਇਲਾਜ ਕਰਵਾਇਆ ਹੁੰਦਾ ਤਾਂ ਅੱਜ ਸਾਡੇ ਬੱਚੇ ਜਿਉਂਦੇ ਹੁੰਦੇ ਦੱਸ ਕੇ ਤਾਂ ਦੱਸੋ ਕਿ ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ ਮੇਰਾ ਬ੍ਰਦਰ ਹੀ ਹੋ ਤੇ 8 ਦਿਨ ਹੋ ਗਏ ਕਹਿੰਦਾ ਮੈਂ ਬਿਮਾਰ ਆ ਤੇ ਰੋਜ਼ ਜਾਂਦਾ ਸੀ ਗਾਰਦ ਲਾਉਣ ਡਾਕਟਰ ਸਾਹਿਬ ਕੋਲ ਰੋਜ਼ ਲੱਗੀ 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 ਸਕੋਟੀਨ ਚਾਰਜੀ ਗਜੀਤ ਬਰਾੜ ਜਿਹੜਾ ਸਾਨੂੰ ਤੇ ਪਤਾ ਨਹੀਂ ਪਤਾ ਲੱਗਾ ਕਿ ਉਹਨੇ ਉਹਦੀ ਗਾਰ ਨਹੀਂ ਲਾਈ ਨਹੀਂ ਕਰਦੇ ਨਹੀਂ ਲਾਈ ਉਹਦੀ ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ ਬੇਨਤੀ ਕਰਦਾ ਕਿ ਕਿਹੇ ਹੋ ਸਾਡਾ ਤੇ ਸਾਡਾ ਸਾਡਾ ਹੁਣ ਸਾਡਾ ਜੋਨ ਹੋ ਗਿਆ ਗਾਂਵ ਹੋਂ ਵਾਲੇ ਜਿਹੜਾ ਜਿੰਨਾਂ ਦਾ ਇਹਨਾਂ ਦੇ ਬੱਚੇ ਨਾ ਮਰਨ ਸਾਡਾ ਬੰਦਾ ਚਲ ਗਿਆ ਸਾਡਾ ਬੰਦਾ ਚਲ ਗਿਆ ਹੁਣ ਕੀ ਕਰ ਸਕਦੇ ਆ ਤੁਹਾਨੂੰ ਲੱਗਦਾ ਕਿ ਇਹ ਟਾਈਮ ਨਾਲ ਇਲਾਜ ਹੋ ਜਾਂਦਾ ਤੇ ਅੱਠ ਦਿਨ ਪਹਿਲੋ ਆ ਜਾਂਦਾ ਤੇ ਬਚਾਅ ਹੋ ਜੈਣਾ ਕੁਛ ਨਾ ਕੁਛ ਤੇ ਬਚਾਅ ਹੋ ਜੈਣਾ ਉਹ ਜੇਰ ਬਚਾਅ ਦੀ ਲਾਪਰਵਾਹੀ ਕਰ ਬੜੀ ਵੱਡੀ ਲਾਪਰਵਾਹੀ ਸੀ ਉਹਨਾਂ ਦੀ ਮਾੜੀ ਮੋਟੀ ਥੋੜੀ ਇਹ ਦਿਨੋਂ ਦੀ ਕੋਈ ਨਾ ਕੋਈ ਨਜ਼ਰ ਆਂਦਾ ਕਿਸ ਤਰ੍ਹਾਂ ਵੇਖਦੇ ਹੋ ਇਹ ਬੜੇ ਮਾੜੇ ਦਿਨ ਵੇਖਣ ਨੇ ਜਿਹੜੀ ਸਿੱਧੀ ਗੱਲ ਸਾਨੂੰ ਉਹ ਥੋੜੀ ਦਿਖਣਾ ਸਾਡਾ ਭਰਾ ਗਿਆ ਆ ਉਹਨਾਂ ਦਾ ਕੀ ਗਿਆ ਵੇ ਆਇਆ ਜੀ ਵੇ ਬੱਚੇ ਕੋਈ ਬੱਚਾ ਨਹੀਂ 8-9 ਮਹੀਨੇ ਕੇ ਵਿਆਹ ਹੋਏ ਨੇ ਹੁਣ ਕੀ ਮੰਗੀ ਕਰਦੇ ਬੱਚੇ ਮੰਗ ਕੋਈ ਨਹੀਂ ਮਤਲਬ ਇਹੋ ਮੰਗੇ ਹੋਈ ਆ ਹੱਡੀ ਕੀ ਬਰਾਡ ਤੇ ਜੋ ਵੀ ਐਕਸ਼ਨ-ਵਕਸ਼ਨ ਲੈਣਾ ਲੈਣ ਸਰਕਾਰਾਂ ਲੈਣ ਜੋ ਵੀ ਪ੍ਰਸ਼ਾਸਨ ਲੈਣ ਇਨਾਮ ਦੱਸੋ ਕਹਿੰਦੇ ਅਹੀਂ ਵੱਲੇ ਤੋਂ ਜੀ ਇਨਾਮ ਕੀ ਤੇ ਨਰੇਸ਼ ਸਿੰਘ ਮੇਰਾ ਨਾਮ ਅੰਗਰੇਜ਼ ਸਿੰਘ ਤੇ ਬੇਨਤੀ ਇਸ ਤਰ੍ਹਾਂ ਜੀ ਇਹ ਇਸ ਤਰ੍ਹਾਂ ਆਮ ਵੀ ਇਹ ਜਿਹੜਾ ਬੇਟਾ ਸੀ ਸਾਡੇ ਰਿਲੇਟਿਵ ਸੀ ਇਹਨਾਂ ਦਾ ਸਾਡੀ ਮਾਸੀ ਦਾ ਪੋਤਰਾ ਸੀ ਤੇ ਇਹ ਇਨਾਂ ਦੇ ਡਾਡੀ ਮੁਤਾਬਕ ਆਹ ਦੇ ਡਾਡੀ ਨੇ ਆਪਣਾ ਕੇ ਹਾਂਜੀ ਰਮੇਸ਼ ਕਮਾਜ ਆਜੋ ਰਹਾ ਇਹ ਜਦੋਂ ਅਸੀਂ ਨੰਦਪੁਰ ਸਾਹਿਬ ਗਏ ਹਾਂ ਤੇ ਰਾਤੀ ਇਹਨਾਂ ਨੂੰ ਸਾਨੂੰ ਪਤਾ ਲੱਗਾ ਤੇ ਰਾਤੀ ਜਦੋਂ ਪਤਾ ਲੱਗਾ ਤੇ ਫਿਰ ਇੱਥੇ ਸਿਰੇ ਆਏ ਆ ਤੇ ਲਾਸ਼ਾਂ ਵੇਖਣਯੋਗ ਨਹੀਂ ਆ ਕਿੰਨੀਆਂ ਲਾਸ਼ਾਂ ਆ ਚਾਰ ਲਾਸ਼ਾਂ ਆਈਆਂ ਜੀ ਜੇਲ ਦੇ ਹੀ ਅਣਗੇਲੀ ਕਰਕੇ ਯਾਰ ਚਾਰ ਲਾਸ਼ਾਂ ਆਈਆਂ ਤਿੰਨ ਕੱਲ ਆਈਆਂ ਇੱਕ ਅੱਜ ਹੀ ਦੱਸਣ ਮੁਤਾਬਕ ਇਹਨਾਂ ਦੇ ਪਰਿਵਾਰ ਵੱਲੋਂ ਤੇ ਇਹ ਅਸੀਂ ਬੇਨਤੀ ਕਰਦੇ ਆ ਚੋਣ ਕਮਿਸ਼ਨ ਨੂੰ ਇਸ ਵੇਲੇ ਸਾਡੇ ਪੰਜਾਬ ਸਰਕਾਰ ਦੇ ਵਿੱਚ ਚੋਣ ਜਾਬਤਾ ਲੱਗਾ ਅਸੀਂ ਤੁਹਾਡੇ ਮਾਦਮ ਰਾਈ ਚੋਣ ਕਮਿਸ਼ਨ ਰਾਈ ਨੂੰ ਬੇਨਤੀ ਕਰਦੇ ਆ ਕਿ ਇਤੇ ਫੌਰੀ ਐਕਸ਼ਨ ਚੋਣ ਕਮਿਸ਼ਨ ਲਵੇ ਜਿਹੜਾ ਕਿ ਜੇਲ੍ਹ ਪ੍ਰਸ਼ਾਸਨ ਹੋਰ ਹਜ਼ਾਰਾਂ ਬੰਦੇ ਜੇਲਾਂ ਦੇ ਵਿੱਚ ਬਿਮਾਰੀ ਨਾਲ ਪੀੜਤ ਨੇ ਜੇਲਾਂ ਚ ਇਨਸਾਨ ਹੀ ਜਾਂਦੇ ਆ ਕੋਈ ਬੇਗਨਾ ਕੋਈ ਗਨਾਈ ਇਹ ਸਬਦ ਕਰਨਾ ਵਾ ਸਾਡੇ ਸਤਕਾਰਯੋਗ ਸੁਪਰੀਮ ਕੋਰਟ ਦੀ ਅਦਾਲਤ ਸਾਡੀ ਜ਼ਿਲ੍ਹਾ ਕੋਰਟ ਨੇ ਜ਼ਿਲ੍ਹਾ ਕੋਰਟ ਜਿਹੜੀ ਆ ਕੋਈ ਫੈਸਲਾ ਸੁਣਾਉਣ ਤੋਂ ਪਹਿਲਾਂ ਹੀ ਲਾਪਰਵਾਹੀ ਦਾ ਕਾਰਨ ਬਣ ਗਈ ਸਾਡੀ ਪੰਜਾਬ ਦੇ ਜ਼ਿਲ੍ਹਿਆਂ ਦਾ ਪ੍ਰਸ਼ਾਸਨ ਤੇ ਇਹ ਜਿਹੜੀਆਂ ਚਾਰ ਜਾਨਾਂ ਗਈਆਂ ਅੱਗੇ ਆਉਣ ਨੂੰ ਤਿਆਰ ਨਹੀਂ ਜਿਹੜੇ ਚਾਰ ਦਿਨੇ ਤਿੰਨ ਪਰਿਵਾਰ ਹੋਰ ਨੇ ਉਹ ਆਂਦੇ ਕਿ ਸਾਡੇ ਪੁੱਤਰੇ ਨਿਕਨਗੇ ਆ ਦੋ ਉਹ ਪਿੰਡ ਆ ਕੱਚਾ ਤਰੋਆ ਪਿੰਡ ਤੋਂ ਇੱਥੇ ਆਣ ਕੇ ਪਤਾ ਲੱਗਾ ਕਿ ਉਸ ਪਿੰਡ ਦੇ ਕੋਈ ਗੁਰਲਾਲ ਸਿੰਘ ਆ ਉਹਦਾ ਮੂੰਹ ਘਟ ਤੋਂ ਘਟ ਵੀ ਤੇ ਚੋਂ ਸਿਰਾਂ ਜਿੱਡਾ ਉਹਦਾ ਮੂੰਹ ਆ ਜਿੱਡਾ ਮੂੰਹ ਹੋਇਆ ਉਹ ਕੀ ਹੋਇਆ ਕੀ ਕਾਰਨ ਬਣਿਆ ਇਹ ਪਤਾ ਨਹੀਂ ਅੰਦਰ ਜਿੱਥੇ ਪੋਸਟਮਾਨ ਹੋਣ ਤੋਂ ਪਹਿਲਾਂ ਜਿੱਥੇ ਆਣ ਕੇ ਲਾਸ਼ਾਂ ਰੱਖਦੇ ਉੱਥੇ ਲਾਸ਼ਾਂ ਪਈਆਂ ਤੇ ਅਸੀਂ ਸਰਕਾਰਾਂ ਨੂੰ ਆਂ ਨਹੀਂ ਆ ਵੇਖੋ ਜੇ ਤੁਹਾਡਾ ਕੋਈ ਬੰਦਾ ਸਰਕਾਰੀ ਕੋਈ ਐਮਐਲਏ ਕੋਈ ਮੰਤਰੀ ਕੁਝ ਸੰਤਰੀ ਜੇਲ੍ਹ ਦੇ ਵਿੱਚ ਕੋਈ ਸਹੀ ਤਰੀਕੇ ਨਾਲ ਚੱਲ ਜੇ ਜਿਹੜਾ ਕੋਈ ਅਪਰਾਧਿਕ ਮਾਮਲਾ ਦਰਜ ਹੋਵੇ ਉਹ ਤੇ ਆ ਇਨਸਾਨ ਉਹਨਾਂ ਲਈ ਤੇ ਬਹੁਤ ਵੱਡੀਆਂ ਕੋਸ਼ਿਸ਼ਾਂ ਕਰਕੇ ਤੇ ਉਹਨਾਂ ਦੇ ਜੇਲ੍ਹ ਪ੍ਰਸ਼ਾਸਨ ਵੀ ਤੇ ਸਾਡਾ ਪੰਜਾਬ ਦੇ ਸਰਕਾਰਾਂ ਵੀ ਜਾਂ ਹੋਰ ਸਟੇਟਾਂ ਦੀਆਂ ਸਰਕਾਰਾਂ ਵੀ ਜਿੱਥੋਂ-ਜਿੱਥੋਂ ਦੇ ਵੀ ਉਹ ਹੁੰਦੇ ਨੇ ਉਹਨਾਂ ਦੀ ਟ੍ਰੀਟਮੈਂਟ ਵੀ ਵਧੀਆ ਉਹਨਾਂ ਦੀ ਦੇਖਭਾਲ ਵੀ ਵਧੀਆ 8 ਦਿਨ ਤੋਂ ਤਰਲੇ ਲੈ ਲੈ ਮਰ ਗਏ ਪਰਿਵਾਰ ਦੱਸਦੇ ਆ ਤੇ ਉਹਨਾਂ ਦੀ ਕੋਈ ਟਰੀਟਮੈਂਟ ਨਹੀਂ ਚੱਜਣਾ ਹੋਈ ਤੇ ਗਾਰਦ ਨਹੀਂ ਲੱਗੀ ਗਾਰਦ ਨਹੀਂ ਲੱਗੀ ਗਾਰਦ ਲਾ ਦਿੰਦੇ ਲੱਗਦਾ ਕਿ ਬਚਾਅ ਹੋ ਸਕਦਾ ਜੇ ਗਾਰਦ ਲੱਗਦੀ ਹੋ ਸਕਦਾ ਚਾਰੇ ਲਾਸ਼ਾਂ ਜਿਹੜੀਆਂ ਅੰਮ੍ਰਿਤਸਰ ਦੀ ਉਸ ਜੇਲ੍ਹ ਚੋਂ ਆਈਆਂ ਵਾ ਉਹ ਬਚ ਜਾਂਦੇ ਚਲੋ ਹੁਣੀ ਅਕਾਲਪੁਰਖ ਦਾ ਹੁਕਮ ਆ ਨਾਰਾਈ ਵਾ ਸਕਦੀ ਨਾ ਤਿਲ ਕੱਟ ਸਕਦੀ ਪਰ ਜਦੋਂ ਬਾਪਿਆਂ ਦੇ ਬੱਚੇ ਚਲ ਜਾਂਦੇ ਆ ਵੇਖੋ ਹੱਥੀ ਤੋਰਿਆ ਰਾਜੇ ਜਸਸ ਨੇ ਆਪਣਾ ਬੇਟਾ 14 ਸਾਲ ਦੀ ਬਨਵਾ ਸ੍ਰੀ ਰਾਮਚੰਦਰ ਨੂੰ ਕੋਠੇ ਦੇ ਮਾਲਾ ਮਹਿਲ ਤੇ ਚੜ ਗਿਆ ਵਿਨਾਚਰ ਪੁੱਤ ਵੇਖਦੇ ਰਹੇ ਉਹਨਾਂ ਚੋਂ ਉਹ ਚੀਜ਼ਾਂ ਚਾਹਦਾ ਵੇਖਦਾ ਰਿਹਾ ਮੇਰਾ ਪੁੱਤ ਜਾ ਰਹੇ ਨੇ ਵੀ ਮੈਂ ਹੱਥੀ 14 ਸਾਲ ਦਾ ਬਣਾ ਤੂੰ ਸ਼ਾਦੇ ਕੇ ਤੇ ਆਤਮ ਤਿਆਗ ਤੇ ਉਹਨੇ ਆਪਣੀ ਪਰਾਂਤ ਤਿਆਗਤੀ ਤੇ ਪੁੱਤ ਦਾ ਦੁੱਖ ਉਹਨਾਂ ਮਾਪਿਆਂ ਨੂੰ ਬਹੁਤ ਹੁੰਦਾ ਜਿਨ੍ਹਾਂ ਦੇ ਬੱਚੇ ਇਸ ਦੁਨੀਆ ਤੋਂ ਬਿਨਾ ਕਿਸੇ ਇਲਾਜ ਤੋਂ ਚਲ ਗਏ ਹੁਣ ਮੰਗ ਕੀ ਕਰਦੇ ਮੰਗ ਇਹੋ ਹੀ ਆ ਇਹਨਾਂ ਕੋਲ ਪੁੱਛੋ ਮੰਗਾ ਇਹਦੇ ਬਾਪ ਕੋ ਇਹ ਦਸੰਘੇਤ ਅਨੁਭਵੀ ਕਿ ਅੰਦਰ ਐਮਰਜੈਂਸੀ ਉਹਨਾਂ ਲੈ ਕੇ ਆਏ ਇੱਥੇ ਉਹਨਾਂ ਨੇ ਡਾਕਟਰਾਂ ਨੇ ਮ੍ਰਿਤਕ ਪੁਸ਼ ਕਰਦਾ ਉਹ ਕਹਿੰਦੇ 1 ਹਫ਼ਤੇ ਤੋਂ ਬਿਮਾਰ ਹੈਗੇ ਪਰ ਉਹਨਾਂ ਨੂੰ ਕਿਸੇ ਵੀ ਮੈਡੀਕਲ ਸਹਾਇਤਾ ਨਹੀਂ ਦਿੱਤੀ ਨਹੀਂ 1 ਹਫ਼ਤੇ ਤੋਂ ਬਿਮਾਰ ਨਹੀਂ 1 ਹਫ਼ਤੇ ਤੋਂ ਜਿਹੜਾ ਦਾਖਲ ਹੀ ਉਹ ਪਹਿਲਾਂ ਦਾਖਲ ਹੀ ਇੱਕ ਤੇ ਦਾਖਲ ਹੀਗਾ ਤੇ ਬਾਕੀ ਜਿਹੜੇ ਉਹ ਕਹਿੰਦੇ ਕਿ ਦੂਜੇ ਜਿਹੜੇ ਐਮਰਜੈਂਸੀ ਬਿਮਾਰ ਹੋਏ ਉਹਨਾਂ ਨੂੰ ਫੜਾ ਫੜਾ ਇੱਥੇ ਲੈ ਕੇ ਆਏ ਤੇ ਉਹ ਉਹਦੀ ਡੈਥ ਹੋ ਗਈ ਡਾਕਟਰ ਨੇ ਹਫ਼ਤਾ ਪਹਿਲਾਂ ਦੀ ਕਹਿ ਰਹੇ ਉਥੇ ਕੋਈ ਸੁਜੀਤ ਬਰਾੜ ਉੱਥੇ ਡਾਕਟਰ ਦੱਸਣਗੇ ਨਾ ਜੀ ਉਹਨੇ ਕਿਹੜਾ ਇਲਾਜ ਕੀਤਾ ਤੁਹਾਡਾ ਇਲਾਜ ਮਤਲਬ ਕਿ ਉਹਨਾਂ ਨੇ ਮੈਡੀਕਲ ਨਹੀਂ ਕੀਤਾ ਉਹ ਡਾਕਟਰ ਨੇ ਜਿਹੜਾ ਇਲਾਜ ਕੀਤਾ ਨਾ ਉਹ ਡਾਕਟਰਾਂ ਨੇ ਸਲਿੱਪਾਂ ਲਾਈਆਂ ਨਾਲ ਸਰ ਕੁਸਕੋਰਟੀ ਗਾਰਡ ਦੇ ਕਹਿ ਰਹੇ ਸੀ ਸਕਿਉਰਟੀ ਗਾਰਡ ਨਹੀਂ ਸਕਿਉਰਟੀ ਗਾਰਡ ਜਦੋਂ ਲਾਏ ਜਾਂਦੇ ਆ ਉਥੋਂ ਉਸੇ ਵਾਲੇ ਭੇਜਿਆ ਜਾਂਦਾ ਐਮਰਜੈਂਸੀ ਤੁਰੰਤ ਗਾਰਡ ਲਾ ਕੇ ਤੇ ਐਮਰਜੈਂਸੀ ਐਂਬੂਲੈਂਸ ਲੈ ਆਉਂਦੇ ਕਹਿੰ ਡਾਕਟਰਾਂ ਨੇ ਤੇ ਮਤਲਬ ਉਹਨਾਂ ਨੂੰ ਕੀਤਾ ਕਿ ਡੈਥ ਹੋ ਗਈ ਹੈ ਦੀ ਜਾਂ ਰਸਤੇ 'ਚ ਹੋਈ ਆ ਜਾਂ ਉੱਥੇ ਆ ਕੇ ਜਾ ਰਹੇ ਨੇ ਡੈੱਡ ਬੋਡੀ ਡਾਇਰੈਕਟ ਜੇਲ੍ਹ ਤੋਂ ਨਹੀਂ ਉਹਨਾਂ ਦੇ ਖਰਦ ਦੀ ਨਹੀਂ ਗੱਲ ਡਾਕਟਰ ਡਾਕਟਰ ਦੱਸਣਗੇ ਪੋਸਟਮਾਰਟਮ ਦੇ ਵਿੱਚ ਆ ਜਾਣਾ ਕਿਦੋਂ ਮੌਤ ਹੋਈ ਕਿੰਨੇ ਵਜੇ ਹੋਈ ਕੀ ਕਾਰਨ ਹੀ ਮੌਤ ਦਾ ਇਹ ਤਾਂ ਛੋਟੀ ਗੱਲ ਠੀਕ ਹੈ ਆਈਆਂ ਨਾ ਸਰ ਮਾੜਾ ਆ ਗਿਆ ਤਾਂ ਬਰੀਫ ਕਰ ਦਿਓ ਸਾਨੂੰ ਸਰ ਡਿਊਟੀ ਕਰ ਸਰ ਇਹਦੇ 'ਚ ਥੋੜਾ ਬਲੀਵ ਕਰ ਦਿਓ ਨਾ ਸਰ ਥੋੜਾ ਥੋੜੀ ਬਰੀਫ ਹੋਣਾ ਯਾਰ ਥੋੜਾ ਜਿਹਾ ਤਾਂ ਦੱਸ ਦਿਓ ਸਰ ਉਹ ਹੋਇਆ ਕੀ ਹੈ ਉਹ ਕਹਿੰਦੇ ਸਕਿਉਰਿਟੀ ਗਾਰਡ ਦੀ ਲਾਪਰਵਾਹੀ ਨਾ ਆਇਆ ਤੇ ਉਹ ਡੀਡੀ ਆਂ ਦੀ ਕਾਫੀ ਉੱਤਮ ਹੈ। ਡਾਇਰੈਕਟ ਫੋਟੋ ਸ਼ੂਟ ਕਰਾ ਲੈਣੇ। ਨਹੀਂ ਨਹੀਂ ਉਹ ਮੇਰੀ ਨਾ ਉਹ ਰਹਿ ਗਈ ਲੱਖੇ ਕੋ।